ਬਾਈ ਜੀ, ਇਹ ਗੁਰਦੁਆਰੇ ਦਾ ਮੇਨ ਗੇਟ ਆ, ਆਪਾਂ ਖੜ੍ਹੇ ਆ ਬਾਹਰ ਤੇ ਆ ਦੁਕਾਨਾਂ ਲੱਗੀਆਂ ਹੋਈਆਂ, ਪਹਿਲਾਂ ਨਹੀਂ ਲੱਗੀਆਂ ਹੁੰਦੀਆਂ ਸੀ, ਹੋਲੇ ਮਹੱਲੇ ਕਰਕੇ ਲੱਗੀਆਂ ਨੇ ਤੇ ਰੌਣਕ ਮੇਲਾ ਬਹੁਤ ਆ। ਆਪਾਂ ਕਰਦੇ ਆ ਅੰਦਰ ਦਰਸ਼ਨ ਜਾ ਕੇ ਜੀ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਅੱਜ ਹੋਲੇ ਮਹੱਲੇ ਕਰਕੇ ਇਕੱਠ ਬਹੁਤ ਆ ਤੇ ਨਾਲ ਨਾਲ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ, ਸੰਗਤ ਦੇ ਦਰਸ਼ਨ ਕਰਾਉਂਦੇ ਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਕਰੀਬਨ ਬਾਬਾ ਜੀ 40-50 ਪੌੜੀਆਂ ਚੜ੍ਹ ਕੇ ਆਪਾਂ ਉੱਪਰ ਦਰਬਾਰ ਸਾਹਿਬ ਦੇ ਪਹੁੰਚ ਗਏ। ਦਰਬਾਰ ਸਾਹਿਬ ਥੋੜ੍ਹਾ ਉਚਾਈ ਤੇ ਬਣਿਆ ਹੋਇਆ, ਜਿਵੇਂ ਕਿਹਾ 40-50 ਪੌੜੀਆਂ ਚੜ੍ਹ ਕੇ ਆਏ ਆ। ਉੱਪਰੋਂ ਇਹ ਬਾਹਰ ਦਾ ਵਿਊ ਆ। ਸਾਹਮਣੇ ਪਾਰਕਿੰਗ ਲੱਗੀਆਂ ਹੋਈਆਂ ਸੀਗੀਆਂ ਗੱਡੀਆਂ ਦੀਆਂ, ਜਿਹੜੇ ਹੁਣ ਹੋਲੇ ਮਹੱਲੇ ਕਰਕੇ ਆ ਰਹੇ ਨੇ ਤੇ ਉਹਨਾਂ ਨੂੰ ਕੋਈ ਮਤਲਬ ਦਿੱਕਤ ਨਾ ਹੋਵੇ ਪਾਰਕਿੰਗ ਦੀ। ਪਾਰਕਿੰਗ ਬਹੁਤ ਖੁੱਲ੍ਹੀ ਆ ਸਾਹਮਣੇ ਤੇ ਰੇਲਵੇ ਲਾਈਨ ਜਾਂਦੀ ਆ ਇਹ ਸਾਹਮਣੇ। ਉੱਧਰ ਸਰਸਾ ਨਦੀ ਆ ਜੀ। ਆ ਲੋਕ ਇੱਧਰ ਦਰਸ਼ਨ ਕਰਦੇ ਪਏ ਆ, ਕਈ ਥੱਲੋਂ ਦਰਸ਼ਨ ਕਰਦੇ ਆ ਤੇ ਆ ਪੌੜੀਆਂ ਥੱਲੋਂ ਜਿਹੜੀਆਂ ਉੱਤਰ ਕੇ ਆਏ ਆ ਆਪਾਂ, ਉਹ ਸਾਹਮਣੇ ਉੱਥੋਂ ਆਏ ਆ ਜੀ। ਸਾਹਮਣੇ ਆਪਾਂ ਉਹ ਗੱਡੀ ਪਾਰਕਿੰਗ ਲਾਈ ਹੋਈ ਆ। ਬਾਬਾ ਜੀ ਤੋਂ ਪ੍ਰਸ਼ਾਦ ਲੈ ਕੇ ਆਪਾਂ ਚੱਲਦੇ ਆ। ਅੰਦਰ ਸੀਗੇ ਪੁਰਾਤਨ ਚੀਜ਼ਾਂ ਪਈਆਂ ਸੀਗੀਆਂ, ਇੱਕ ਤਲਵਾਰ ਪਈ ਸੀ ਤੇ ਦੋ ਤਿੰਨ ਚੀਜ਼ਾਂ ਹੋਰ ਸੀਗੀਆਂ, ਉਹਦੀਆਂ ਆਪਾਂ ਫੋਟੋਆਂ ਨਹੀਂ ਖਿੱਚੀਆਂ ਜੀ। ਸਤਿ ਸ੍ਰੀ ਅਕਾਲ। ਫਿਰ ਜੈਕਾਰੇ ਦੀਆਂ ਆਵਾਜ਼ਾਂ ਸੁਣ ਕੇ ਬਹੁਤ ਨਜ਼ਾਰਾ ਆਉਂਦਾ ਹੈ। ਸੰਗਤ ਦੇ ਨਾਲ ਆਉਣ ਦਾ ਇਹੀ ਫਾਇਦਾ ਯਾਰ। ਸਤਿ ਸ੍ਰੀ ਅਕਾਲ।
ਇਹ ਹੋਲੇ ਮਹੱਲੇ ਕਰਕੇ ਬਹੁਤ ਰੌਣਕ ਲੱਗੀ ਹੋਈ ਹੈ ਨਾ, ਸੰਗਤ ਦੇ ਦਰਸ਼ਨ ਆਪ ਨੂੰ ਵਧੀਆ ਲੱਗਦਾ ਯਾਰ ਜਦੋਂ ਦਰਸ਼ਨ ਕਰੀਏ ਸੰਗਤ ਦੇ, ਹਨਾ?
ਬਿਲਕੁਲ ਬਿਲਕੁਲ।
ਹਨਾ, ਜੇ ਉੱਦਾਂ ਆਈਏ ਉੱਦਾਂ ਵੀ ਚਲੋ ਵਧੀਆ ਲੱਗਦਾ, ਜੇ ਆਹ ਮੌਕੇ ਤੇ ਆਈਏ।
ਚਲੋ, ਬਹੁਤ ਸੰਗਤ ਦਾ ਹੁੰਗਾਰਾ ਦਿਖਦਾ। ਬਹੁਤ ਪਿਆਰ ਦਿਖਦਾ।
ਬਹੁਤ ਪਿਆਰ ਦਿਖਦਾ। ਤੇ ਜੀ ਆਪਾਂ ਖੜੇ ਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਆਪਾਂ ਨੂੰ ਬਾਬਾ ਜੀ ਦੱਸਣਗੇ ਉਰੋਂ ਦਾ ਇਤਿਹਾਸ। ਆਪਾਂ ਨੂੰ ਵੀ ਪਤਾ ਯਾਰ, ਪਰ ਇਹਨਾਂ ਦੇ ਮੂੰਹੋਂ ਸੁਣਾਂਗੇ ਤਾਂ ਜ਼ਿਆਦਾ ਵਧੀਆ ਲੱਗਦਾ ਵਾ। ਤੇ ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦਪੁਰ ਸਾਹਿਬ ਤੋਂ ਦਸਵੇਂ ਪਾਤਸ਼ਾਹ ਜਦੋਂ ਪਹਾੜੀ ਰਾਜਿਆਂ ਨੇ ਮਹਾਰਾਜ ਨੂੰ ਹੁਕਮ ਕੀਤਾ ਵੀ ਮਹਾਰਾਜ ਤੁਸੀਂ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚੱਲ ਜਾਓ। ਮਹਾਰਾਜ ਨੇ ਸਿੰਘਾਂ ਨੂੰ ਬੇਨਤੀ ਕੀਤੀ, ਸਿੰਘਾਂ ਦੇ ਹੁਕਮ ਨਾਲ ਮਹਾਰਾਜ ਨੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਮਹਾਰਾਜ ਨੇ ਜਦੋਂ ਕਿਲ੍ਹਾ ਛੱਡਿਆ ਤੇ ਹਿੰਦੂ ਰਾਜਿਆਂ ਨੇ ਆਪਣੀ ਗਊ ਮਾਤਾ ਦੀ ਸਹੁੰ ਖਾ ਕੇ,
ਗਊ ਮਾਤਾ ਦੀ ਸਹੁੰ ਖਾਧੀ ਸੀ ਨਾ ਬਾਬਾ ਜੀ ਮੁਗਲ ਰਾਜਿਆਂ ਨੇ।
ਮੁਗਲ ਰਾਜਿਆਂ ਨੇ ਸਹੁੰ ਖਾ ਕੇ ਜਦੋਂ
ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਰਾਸਤੇ 'ਚੋਂ,
ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ। ਜਿਹੜੇ ਪਹਾੜੀ ਰਾਜੇ ਸੀਗੇ ਉਸ ਟਾਈਮ ਦੇ, ਉਹਨਾਂ ਨੇ ਸਹੁੰ ਖਾਧੀ ਔਰੰਗਜ਼ੇਬ ਨਾਲ ਰਲ ਕੇ, ਇਹਨਾਂ ਨੇ ਇਕੱਠਿਆਂ ਨੇ ਰਲ ਕੇ ਸਹੁੰ ਖਾ ਕੇ ਜਦੋਂ ਕਿਹਾ ਵੀ ਤੁਸੀਂ ਛੱਡ ਕੇ ਕਿਲ੍ਹਾ ਚੱਲ ਜਾਓ, ਜਦੋਂ ਮਹਾਰਾਜ ਕਿਲ੍ਹਾ ਛੱਡ ਕੇ ਜਾਣ ਲੱਗੇ ਤਾਂ ਦਸਵੇਂ ਪਾਤਸ਼ਾਹ ਦੇ ਨਾਲ ਸਿੰਘਾਂ ਨੇ ਜਦੋਂ ਆਨੰਦਪੁਰ ਸਾਹਿਬ ਤੋਂ ਤੁਰੇ ਨੇ ਤੇ ਮਹਾਰਾਜ ਤੁਰੇ ਨੇ ਤੇ ਪਿੱਛੋਂ ਪਹਾੜੀ ਰਾਜਿਆਂ ਨੇ ਮਹਾਰਾਜ ਤੇ
ਹਮਲਾ ਕਰਤਾ। ਉੱਤੋਂ ਸਰਸਾ ਨਦੀ ਦਾ ਜੋੜ ਕੰਢੇ ਤੇ ਸੀਗਾ ਪਾਣੀ ਦਾ।
ਪਾਣੀ ਦਾ ਕੰਢੇ ਤੇ ਸੀ ਤੇ ਇਹਨੇ
ਵੱਡੇ ਸਾਹਿਬਜ਼ਾਦੇ ਤੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਚਮਕੌਰ ਸਾਹਿਬ ਚਲੇ ਗਏ
ਤੇ ਛੋਟੇ ਸਾਹਿਬਜ਼ਾਦੇ ਕੀ ਕਹਿੰਦੇ ਆ,
ਤੇ ਮਾਤਾ ਗੁਜਰ ਕੌਰ, ਉਰੇ ਵਿਛੋੜਾ ਪੈ ਗਿਆ ਉਹਨਾਂ ਦਾ।
ਵਿਛੋੜਾ ਪੈ ਗਿਆ ਉਹਨਾਂ ਦਾ।
ਮੇਨ ਇਤਿਹਾਸ ਇਹ ਹੈ ਨਾ ਬਾਬਾ ਜੀ?
ਮੇਨ ਇਤਿਹਾਸ ਇਹ ਆ। ਤੇ ਇਹ ਸਰਸਾ ਨਦੀ ਨੇ ਕਹਿਰ ਮਚਾਤਾ। ਕਹਿਰ ਮਚਾਉਣ ਤੋਂ ਉਸ ਤੋਂ ਬਾਅਦ ਮਹਾਰਾਜ ਦਾ ਪਰਿਵਾਰ ਵਿਛੜ ਗਿਆ।
ਤੇ ਉਹ ਤੋਂ ਬਾਅਦ ਗੰਗੂ ਪਾਪੀ ਰਲ ਗਿਆ ਉਹਨਾਂ ਨਾਲ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨਾਲ। ਤੇ ਉਦੋਂ ਸਰਹੰਦ ਲੈ ਗਏ ਉਹਨਾਂ ਨੂੰ ਜੀ।
ਸਰਹੰਦ ਲੈ ਗਏ। ਸਰਹੰਦ ਜਾ ਕੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਜਾ ਕੇ ਵਜ਼ੀਰ ਖਾਨ ਨੂੰ ਜਾ ਕੇ ਦੱਸਤਾ ਵੀ ਇਹ ਸਾਹਿਬਜ਼ਾਦਿਆਂ ਛੋਟੇ ਲਾਲ ਤੇ ਮਾਤਾ ਗੁਜਰ ਕੌਰ ਮੇਰੇ ਘਰੇ ਠਹਿਰੇ ਨੇ ਤੇ ਮਹਾਰਾਜ ਨੂੰ ਸ਼ਹੀਦ, ਮਹਾਰਾਜ ਦੇ ਬੱਚਿਆਂ ਨਾਲ ਬਹੁਤ ਕਹਿਰ ਮਚਾਇਆ।
ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਨੇ ਛੋਟੇ। ਕਹਿਰ ਮਚਾਇਆ। ਚਲੋ ਇਹ ਇਤਿਹਾਸ ਸੀ ਬਾਬਾ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸ ਆਪਾਂ ਨੂੰ ਬਾਬਾ ਜੀ ਨੇ ਦੱਸਿਆ ਜੀ।
ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਸੀ। ਹੋਲੇ ਮਹੱਲੇ ਕਰਕੇ ਕਈ ਲੋਕਾਂ ਨੂੰ ਰੋਜ਼ਗਾਰ ਮਿਲ ਜਾਂਦਾ। ਜਿਵੇਂ ਕੋਈ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਉਰੇ ਕੋਈ ਵੀ ਦੁਕਾਨਾਂ ਲੱਗੀਆਂ ਨਹੀਂ ਹੁੰਦੀਆਂ ਜੇ ਆਪਾਂ ਹੋਲੇ ਮਹੱਲੇ ਤੋਂ ਪਹਿਲਾਂ ਜਾਈਏ ਜਾਂ ਹੈ ਨਾ ਬਾਅਦ 'ਚ ਆਈਏ। ਇਹ ਦਿਨਾਂ ਦੇ ਵਿੱਚ ਹੀ, ਮੇਲੇ ਦੇ ਦੌਰਾਨ ਹੀ ਦੁਕਾਨਾਂ ਲੱਗੀਆਂ ਹੁੰਦੀਆਂ ਜੀ ਇਹ। ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਤੇ ਉੱਥੇ ਆਪਾਂ ਦਰਸ਼ਨ ਕਰਦੇ ਹਾਂ ਜੀ। ਆਪਾਂ ਪਹਿਲਾਂ ਗਏ ਨਹੀਂ ਤੇ ਹੁਣ ਜਾਂਦੇ ਹਾਂ, ਦਰਸ਼ਨ ਕਰਦੇ ਹਾਂ। ਤੇ ਥੋੜ੍ਹਾ ਟਾਈਮ ਲੱਗੂਗਾ ਮੈਨੂੰ, ਮੇਰੇ ਹਿਸਾਬ ਨਾਲ 1.5-2 ਘੰਟੇ ਲੱਗ ਜਾਣੇ ਉਰੋਂ, ਸੰਗਤ ਬਹੁਤ ਜ਼ਿਆਦਾ ਤਾਂ ਕਰਕੇ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।